N R I charitable foundation Canada ਵੱਲੋਂ ਵੀਹਵਾਂ ਗਿਆਰਾਂ ਲੜਕੀਆਂ ਦਾ ਸਮੂਹਿਕ ਵਿਆਹ ਸਮਾਗਮ ਬਠਿੰਡਾ ਦੇ ਗੁਰਦੁਆਰਾ ਮਾਡਲ ਟਾਊਨ ਵਿਖੇ ਮੰਗਲਵਾਰ ਨੂੰ ਗਿਆਰਾਂ ਵਜੇ ਦੇ ਲਗਭਗ। N R I charitable foundation Canada ਦੇ ਆਗੂਆਂ ਨੇ ਬੋਲਦਿਆਂ ਕਿਹਾ ਕਿ ਉਹਨਾਂ ਵੱਲੋਂ ਬਠਿੰਡਾ ਦੇ ਮਾਡਲ ਟਾਊਨ ਗੁਰਦੁਆਰਾ ਸਾਹਿਬ ਵਿਖੇ ਇਹ ਵੀਹਵਾਂ ਜਿਹੜਾ ਗਿਆਰਾਂ ਲੜਕੀਆਂ ਦਾ ਸਮੂਹਿਕ ਵਿਆਹ ਸਮਾਗਮ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਉਹਨਾਂ ਵੱਲੋਂ ਇਹਨਾਂ ਜੋ ਆਪਣਾ ਇਸ ਦੇ ਵਿੱਚ ਲੋਹੜੀ ਦਾ ਸਮਾਨ ਆ, ਉਹ ਇਹਨਾਂ ਸਾਰੀਆਂ ਲੜਕੀਆਂ ਨੂੰ ਇਹਨਾਂ ਵੱਲੋਂ ਆਪਣਾ ਦਿੱਤਾ ਜਾ ਰਿਹਾ ਹੈ। ਇਸ ਦੇ ਸਹਿਯੋਗੀ ਹਨ ਬਠਿੰਡਾ ਦੇ ਆਪਣਾ ਭਾਈ ਕਨ੍ਹਈਆ ਚੈਰੀਟੇਬਲ ਟਰਸਟ, ਜੋ ਬਠਿੰਡਾ ਦੇ ਅੰਦਰ ਇਹ ਸਾਰਾ ਇੰਤਜ਼ਾਮ ਇਹਨਾਂ ਵੱਲੋਂ ਆਪਣਾ ਕੀਤਾ ਜਾਂਦਾ ਹੈ ਅਤੇ ਇਹ ਜਿਹੜਾ ਵਿਆਹ ਸਮਾਗਮ ਹੈ, ਉਹ N R I charitable foundation Canada ਵੱਲੋਂ ਇਹ ਆਪਣਾ ਲਗਾਤਾਰ ਅਮ, ਇਹ ਪਿਛਲੇ ਵੀਹ ਸਾਲਾਂ ਤੋਂ ਕਰਵਾਇਆ ਜਾ ਰਿਹਾ ਹੈ ਤੇ ਅੱਜ ਵੀ ਇਹਨਾਂ ਵੱਲੋਂ ਗਿਆਰਾਂ ਸਮੂਹਿਕ ਲੜਕੀਆਂ ਦੀਆਂ ਇਹ ਇੱਥੇ ਆਪਣਾ ਅਮ, ਇਹਨਾਂ ਵੱਲੋਂ ਸ਼ਾਦੀਆਂ ਕੀਤੀਆਂ ਗਈਆਂ ਤੇ ਲੋਹੜੀ ਦਾ ਸਮਾਨ ਵੀ ਇਹਨਾਂ ਨੂੰ ਇਹਨਾਂ ਵੱਲੋਂ ਆਪਣਾ ਇੱਥੇ ਦਿੱਤਾ ਗਿਆ। ਜੋ ਵੀ ਘਰ ਦੇ ਅੰਦਰ ਲੋਹੜੀ ਦਾ ਸਮਾਨ ਸੀ, ਉਹ ਸਾਰਾ ਇਹਨਾਂ ਵੱਲੋਂ ਅੱਜ ਇਹਨਾਂ ਨੂੰ ਆਪਣਾ ਸਪੁਰਦ ਕੀਤਾ ਗਿਆ। ਸਰ, ਕੀ ਨਾਮ ਹੈ ਤੁਹਾਡਾ?
ਜੀ ਸਰ, ਕੀ ਨਾਮ ਆ ਜੀ, ਕਿੰਨੇ ਸਾਲ ਹੋ ਗਏ, ਕਿਹੜੀ ਸੰਸਥਾ ਹੈਗੀ ਆ ਜਿਹਨੇ?
ਮੇਰਾ ਨਾਮ ਸ਼ਿੰਦਰ ਸਿੰਘ ਭੁੱਲਰ ਜੀ ਤੇ ਇਹ ਸੰਸਥਾ N R I charitable foundation Canada ਤੇ ਇੱਥੋਂ ਦੀ ਭਾਈ ਕਨ੍ਹਈਆ ਸੁਸਾਇਟੀ ਇੱਥੋਂ ਦੀ ਸਾਡੀ ਸਹਿਯੋਗੀ ਹੈ ਜੀ। ਤੇ ਸਾਨੂੰ ਇਹ ਇਹ ਕਾਰ ਕਰਦਿਆਂ ਨੂੰ ਇਹ ਵੀਹਵਾਂ ਸਾਲ ਆਇਆ ਜੀ, ਤੇ ਸਾਡਾ ਵੀਹਵਾਂ ਪ੍ਰੋਗਰਾਮ ਹੈ।
ਕਿੰਨੀਆਂ ਲੜਕੀਆਂ ਦੀ ਸ਼ਾਦੀ ਕੀਤੀ ਹੈ ਜੀ?
ਇਹ ਅਸੀਂ ਹਰ ਇੱਕ ਸਾਲ ਗਿਆਰਾਂ ਬੱਚਿਆਂ ਦੀ ਸ਼ਾਦੀ ਕਰਦੇ ਹਾਂ।
ਅੱਜ ਕਿੰਨੀ ਕਰ?
ਅੱਜ ਵੀ ਗਿਆਰਾਂ ਹੀ ਹੈ।
ਸਮਾਨ ਵਿੱਚ ਕੀ ਦੇ ਰਹੇ ਹੋ?
ਸਮਾਨ ਜੀ ਦੇਖੋ, ਆਪਣਾ ਪਿਛੋਕੜ ਪਿੰਡ ਨਾਲ ਜੁੜਿਆ ਹੋਇਆ ਹੈ। ਜਦੋਂ ਆਪਾਂ ਪਿੰਡ ਦੇ ਵਿੱਚ ਨਾ ਪਹਿਲਾਂ ਇੱਕ ਜ਼ਿਮੀਂਦਾਰ ਆਪਦੇ ਬੱਚੇ ਨੂੰ ਜਿਹੜਾ ਸਮਾਨ ਦਿੰਦਾ ਸੀਗਾ, ਉਹ ਅਸੀਂ ਜਿੰਨੇ ਵੀ ਬੱਚੇ ਨੂੰ ਘਰ ਦੀ ਸਮਾਨ ਦੀ ਲੋੜ ਹੈ, ਉਹ ਤਕਰੀਬਨ ਸਾਰਾ ਹੀ ਦਿੰਨੇ ਆ, ਜਿਵੇਂ ਬਿਸਤਰੇ ਹੋ ਗਏ, ਭਾਂਡੇ ਹੋ ਗਏ, ਪੇਟੀ ਹੋ ਗਈ, ਅਹ ਬੈੱਡ ਹੋ ਗਿਆ, ਮੇਜ਼ ਕੁਰਸੀਆਂ ਹੋ ਗਈਆਂ, ਸਾਈਕਲ ਹੋ ਗਿਆ, ਆਪਣੀ ਟਰਾਈ ਆਪਣੀ ਸਿਲਾਈ ਮਸ਼ੀਨ ਹੋ ਗਈ। ਤਾਂ ਸਿਲਾਈ ਮਸ਼ੀਨ ਸਾਡਾ ਦੇਣ ਦਾ ਇਹ ਹੈ ਵੀ ਜੇ ਕਿਸੇ ਬੱਚੀ ਨੇ ਆਪਦਾ ਕੋਈ ਕੰਮ ਕਾਰੋਬਾਰ ਕਰਨਾ ਹੈ ਤਾਂ ਉਹ ਕੰਮ ਕਰ ਲੇ। ਸਾਈਕਲ ਸਾਡਾ ਇਹ ਦੇਣ ਦਾ ਮਕਸਦ ਇਹ ਹੈ ਵੀ ਜੇ ਕਿਸੇ ਨੇ ਕੰਮ ਕਾਰ ਤੇ ਕਿਤੇ ਦੂਰ ਨੇੜੇ ਜਾਣਾ ਹੈ ਤਾਂ ਉਹ ਉਹਨੂੰ ਉਹਦੇ ਵਿੱਚ ਸਹਾਇਤਾ ਹੋਵੇ।
ਇਹ ਚੋਣ ਕਿਵੇਂ ਕੀਤੀ ਜਾਂਦੀ ਹੈ ਲੜਕੀਆਂ ਦੀ, ਵਿਆਹ ਲੜਕੀਆਂ ਦੀ ਲੋੜਵੰਦ ਨਹੀਂ ਲੋਕ?
ਇਹ ਇਹ ਨਾ ਜੀ, ਪਹਿਲਾਂ ਤਾਂ ਜਦੋਂ ਸ਼ੁਰੂਆਤ ਸੀਗੀ, ਉਦੋਂ ਤਾਂ ਅਸੀਂ ਪਿੰਡਾਂ ਦੇ ਵਿੱਚ ਖੁਦ ਗਏ ਸੀਗੇ ਚਾਰ ਪੰਜ ਸਾਲ, ਤੇ ਪਿੰਡ ਦੇ ਵਿੱਚ ਜਾ ਕੇ ਪਤਾ ਕਰੀਦਾ ਸੀ ਵੀ ਕਿਹੜਾ ਹੈ। ਤਾਂ ਹੁਣ ਲੋਕਾਂ ਨੂੰ ਪਤਾ ਲੱਗ ਗਿਆ, ਪਹਿਲਾਂ ਹੀ ਉਹ ਆਪਦਾ ਨਾਂ ਲਿਖਵਾਉਣ ਆ ਜਾਂਦੇ ਨੇ। ਜਦੋਂ ਉਹ ਆਪਦਾ ਨਾਂ ਲਿਖਵਾ ਜਾਂਦੇ ਨੇ, ਸਾਡੇ ਜਿਹੜੇ ਇੱਥੇ ਦੀ ਟੀਮ ਹੈ, ਲੋਕਲ ਵਰਕਰ ਹੈ, ਇੱਥੇ ਮੁੰਡੇ ਸਾਡੇ ਕੰਮ ਕਰਦੇ, ਸਾਡੇ ਨਾਲ ਸਹਿਯੋਗੀ ਨੇ, ਉਹ ਪਿੰਡ ਜਾਂਦੇ ਨੇ ਪਹਿਲਾਂ। ਪਿੰਡ ਜਾ ਕੇ ਪਤਾ ਕਰਦੇ ਨੇ ਕਿ ਵਾਕਈ ਇਹ ਲੋੜਵੰਦ ਪਰਿਵਾਰ ਹੈ। ਲੋੜਵੰਦ ਪਰਿਵਾਰ 'ਚ ਅਸੀਂ ਇਹ ਲੈਂਦੇ ਆ ਵੀ ਜੇ ਮੰਨ ਲਓ ਕਿਸੇ ਦੇ ਪੰਜ ਕੁੜੀਆਂ, ਸੱਤ ਕੁੜੀਆਂ ਹੈ ਤੇ ਕਮਾਉਣ ਵਾਲਾ ਇੱਕ ਹੈ, ਤਾਂ ਉਹ ਉਹ ਵੀ ਤੱਕ ਲੋੜਵੰਦ ਹੀ ਹੈ।
ਮਤਲਬ ਜਿਹੜੇ ਬੰਦੇ ਦੀ ਜ਼ਰੂਰਤ ਹੈ ਉਹ ਹੈ, ਇਹ ਨਹੀਂ ਹੈ ਵੀ ਕੋਈ ਆਪਾਂ ਉਹ ਸ਼ੌਂਕ ਨਾਲ ਕਰੀਦਾ ਹੈ। ਨਾ ਸਾਡਾ ਕੋਈ ਕਿਸੇ ਪੋਲੀਟੀਸ਼ਨ ਨਾਲ, ਨਾ ਕੋਈ ਪੋਲੀਟੀਕਲੀ, ਨਾ ਸਾਡਾ ਕੋਈ ਇਸ ਇੱਥੇ ਕਿਸੇ ਬੰਦੇ ਨੂੰ ਸੱਦੀਦਾ, ਬਾਬਾ ਜੀ ਨੂੰ ਸੱਦੀਦਾ, ਉਹਨਾਂ ਤੋਂ ਆਸ਼ੀਰਵਾਦ ਦਵਾਈਦਾ ਹੈ। ਬਸ ਅੱਜ ਸਮਾਗਮ ਹੋ ਗਿਆ, ਉਹ ਤੋਂ ਬਾਅਦ ਇਹ ਸਮਾਗਮ ਨਾਲ ਸਾਡਾ ਕੋਈ ਲੈਣ ਦੇਣ ਨਹੀਂ।
ਰੀਤੀ ਰਿਵਾਜ ਉਹੀ ਹੁੰਦੇ ਨੇ ਸੇਮ, ਜਿਸ ਤਰ੍ਹਾਂ ਜਿਸ ਤਰ੍ਹਾਂ ਕਿ ਆਪਾਂ ਨੂੰ ਘਰੇ ਹੁੰਦਾ ਵੀ ਐ ਵਿਆਹ ਹੋਊਗਾ, ਇਸ ਤਰ੍ਹਾਂ ਹੋਊਗਾ ਵਿਆਹ?
ਬਿਲਕੁਲ ਜੀ, ਜੇ ਇੱਥੇ ਵੀ ਅਸੀਂ ਆਪਦੇ ਆ ਜਿਹੜੀਆਂ ਬਰਾਤਾਂ ਆਉਂਦੀਆਂ, ਉਹਨਾਂ ਵਾਸਤੇ ਵੀ ਇੱਥੇ ਗੁਰਦੁਆਰਾ ਤੋਂ ਪਰਮਿਸ਼ਨ ਲਈ ਵੀ ਹੈ। ਜੇ ਕਿਸੇ ਨੇ ਆਪਦਾ ਜੋ ਵੀ ਰੀਬਨ ਕੱਟਣਾ ਹੈ, ਤੁਰਨ ਵੇਲੇ ਜੋ ਕੁਛ ਸ਼ਗਨ ਕਰ ਰਹੇ ਨਾ, ਸਾਰੇ ਉਹਨਾਂ ਦੇ ਆਪ- ਆਪੋ ਆਪਣੇ ਸਾਰੇ ਅਲੱਗ ਅਲੱਗ ਉਹ ਵੀ ਕਰਦੇ ਨੇ।